ਕੌਣ ਸਾ?
ਜਿਹੜੀ
ਹਾਂਜੀ ਸਰ, ਕਿਸ ਸੰਬੰਧੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਇਹ Sultanpur Lodhi ਵਿਖੇ ਸਤਾਰਾਂ ਨੂੰ ਇੱਕ ਥ੍ਰੈਟ ਕਾਲ ਆਈ ਸੀਗੀ ਤੇ ਉਸ ਤੋਂ ਬਾਅਦ ਉੱਨੀ ਨੂੰ ਉਹਨਾਂ ਨੇ ਡਰਾਉਣ ਦੀ ਖਾਤਰ ਉਹਦੇ ਘਰ ਤੇ ਤਿੰਨ ਫਾਇਰ ਕੀਤੇ ਸੀਗੇ, ਜਿਹਦੇ ਸੰਬੰਧ 'ਚ ਅਸੀਂ ਕੇਸ ਰਜਿਸਟਰ ਕੀਤਾ ਸੀ Sultanpur Lodhi ਵਿਖੇ। ਪਰ ਉਸ ਤੋਂ ਬਾਅਦ ਇੱਕ ਇਨਵੈਸਟੀਗੇਸ਼ਨ ਜਦੋਂ ਅਸੀਂ ਸ਼ੁਰੂ ਕੀਤੀ ਹੈ ਤੇ ਇਹਦੇ ਵਿੱਚ ਟੈਕਨੀਕਲ ਔਰ ਹਿਊਮਨ ਤਰੀਕੇ ਨਾਲ ਜਦੋਂ ਇਹਨੂੰ ਅਸੀਂ ਜਾਂਚਿਆ ਸਾਰੇ ਚੀਜ਼ ਨੂੰ, ਤਾਂ ਉਹਦੇ ਵਿੱਚ ਇੱਕ ਬੰਦਾ ਅਸੀਂ ਕੱਲ੍ਹ ਅਰੈਸਟ ਕੀਤਾ ਹੈਗਾ, ਆਕਾਸ਼ਦੀਪ ਉਰਫ ਅਰਸ਼, ਜਿਹਦੇ ਖਿਲਾਫ ਪਹਿਲਾਂ ਹੀ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ, ਇਹਦੇ ਖਿਲਾਫ ਚਾਰ ਕੇਸ ਰਜਿਸਟਰ ਹੈ। ਔਰ ਇਸ ਤੋਂ ਬਾਅਦ ਇਹਦਾ ਪਤਾ ਲੱਗਾ ਵੀ ਇਹ ਇਹਦੇ ਨਾਲ ਤਿੰਨ ਲੜਕੇ ਹੋਰ ਸੀਗੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀਗਾ। ਉਹਦੇ ਸੰਬੰਧ ਵਿੱਚ ਇਹਨੂੰ ਕੱਲ੍ਹ ਅਸੀਂ ਅਰੈਸਟ ਕਰ ਲਿਆ ਹੈਗਾ ਔਰ ਇਹਨੂੰ ਅੱਜ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਲਿਆ ਹੈਗਾ। ਉਸ ਤੋਂ ਬਾਅਦ ਜਿਹੜੇ ਤਿੰਨ ਬੰਦੇ ਲੜਕੇ ਹੋਰ ਨੇ, ਉਹ ਤਰਨਤਾਰਨ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਆ, ਉਹਨਾਂ ਦੇ ਖਿਲਾਫ ਵੀ ਅਸੀਂ ਅਹ, ਜਿਹੜਾ ਹੈਗਾ ਉਹਨਾਂ ਨੂੰ ਨੋਮੀਨੇਟ ਕਰ ਲਿਆ ਹੈਗਾ ਇਸ ਮੁਕੱਦਮੇ ਦੇ ਵਿੱਚ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦਾ ਕਿ ਇਸ ਤੋਂ ਪਹਿਲਾਂ ਵੀ ਇੱਕ ਥ੍ਰੈਟ ਕਾਲ ਤੀਸਰੇ ਮਹੀਨੇ ਆਈ ਸੀਗੀ, ਉਹਦੇ ਵਿੱਚ ਵੀ ਅਸੀਂ ਉੱਤੇ ਤੁਰੰਤ ਕਾਰਵਾਈ ਕਰਦੇ ਹੋਏ ਉਹਦਾ ਕੇਸ ਰਜਿਸਟਰ ਕੀਤਾ ਸੀਗਾ। ਕੇਸ ਰਜਿਸਟਰ ਕਰਨ ਤੋਂ ਬਾਅਦ ਅਸੀਂ ਉਹਦੀ ਜਦੋਂ ਇਨਵੈਸਟੀਗੇਸ਼ਨ ਕੀਤੀ ਸੀ ਤਾਂ ਉਹਦੇ ਵਿੱਚ ਵੀ ਅਸੀਂ ਬਾਰਾਂ ਬੰਦੇ ਅਰੈਸਟ ਕੀਤੇ ਸੀਗੇ। ਈਵਨ ਜਿਨ੍ਹਾਂ ਨੂੰ ਬੰਦਿਆਂ ਨੇ ਉਹਨਾਂ ਨੂੰ ਪਨਾਹ ਦਿੱਤੀ ਸੀਗੀ, ਜਿਹੜੇ ਬੰਦੇ ਉਹਦੇ ਨਾਲ ਸੀਗੇ, ਉਹ ਵੀ ਅਸੀਂ ਅਰੈਸਟ ਕੀਤੇ ਸੀਗੇ। ਇਸ ਤੋਂ ਇਲਾਵਾ ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਕਿ ਇਸ ਤੋਂ ਇਲਾਵਾ ਦੋ ਕਾਲਾਂ ਸਾਡੇ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਸ਼ਹਿਰ ਦੇ ਵਿੱਚ ਵੀ ਜਿਹੜੀਆਂ ਸਾਨੂੰ ਟਰੇਸ ਹੋਈਆਂ ਸੀ, ਜਿਹੜਾ ਕਿ ਬੰਬੀਹਾ ਗੈਂਗ ਨੂੰ ਦੱਸ ਰਿਹਾ ਸੀ ਕਿ ਵੀ ਅਸੀਂ ਬੰਬੀਹਾ ਗੈਂਗ ਤੋਂ ਬੋਲ ਰਹੇ ਹਾਂ ਔਰ ਪੈਸੇ ਦੀ ਡਿਮਾਂਡ ਕੀਤੀ ਸੀਗੀ। ਜਦੋਂ ਅਸੀਂ ਉਹਨੂੰ ਟੈਕਨੀਕਲ ਤਰੀਕੇ ਨਾਲ ਚੈੱਕ ਕੀਤਾ ਤਾਂ ਉਹ ਜਿਹੜੀਆਂ ਬੋਗਸ ਪਾਈਆਂ ਗਈਆਂ। ਇੱਕ ਸ਼ਾਰਜਾ ਤੋਂ ਆਈ ਸੀ, ਇੱਕ ਪਾਕਿਸਤਾਨ ਤੋਂ ਕਾਲ ਆਈ ਸੀਗੀ। ਔਰ ਇਹ ਵੀ ਜਿਹੜਾ ਵਰਚੁਅਲ ਨੰਬਰ ਰਾਹੀਂ ਇਹਨਾਂ ਨੇ ਇਹ ਲੈ ਕੇ ਤੇ ਇੱਥੇ ਕਾਲ ਕੀਤੀ ਹੈਗੀ ਹੈ, ਜਿਹੜਾ ਕਿ ਲਖਵੀਰ ਲੰਡਾ ਜਿਹੜਾ ਆਪਣੇ ਆਪ ਨੂੰ ਦੱਸ ਰਿਹਾ, ਉਹਨੂੰ ਵੀ ਅਸੀਂ ਇਸ ਕੇਸ ਵਿੱਚ ਨੋਮੀਨੇਟ ਕੀਤਾ ਹੈਗਾ ਔਰ ਇਹਦੇ ਨਾਲ ਦੇ ਜਿਹੜੇ ਬੰਦੇ ਆ ਉਹ ਵੀ ਨੋਮੀਨੇਟ ਕੀਤੇ ਆ ਤੇ ਉਹਨਾਂ ਤੇ ਅਸੀਂ ਰੇਡ ਕਰ ਰਹੇ ਹੈਗੇ ਆ। ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ ਉਹਨਾਂ ਤੇ, ਤੇ ਸਾਨੂੰ ਆਸ ਹੈ ਕਿ ਬਹੁਤ ਜਲਦੀ ਜਿਹੜਾ ਹੈਗੀ ਅਸੀਂ ਉਹਨੂੰ ਕੈਚ ਕਰ ਲਵਾਂਗੇ।
ਸਰ, ਜਿਹੜਾ ਨੌਜਵਾਨ ਫੜਿਆ, ਇਹਦੇ ਕੋਲ ਕੋਈ ਹਥਿਆਰ ਬਰਾਮਦ ਹੋਇਆ ਜਿਹਦੇ ਨਾਲ ਫਾਇਰਿੰਗ ਕੀਤੀ ਨੇ?
ਨਹੀਂ, ਇਹਦੇ ਕੋਲ ਹਥਿਆਰ ਨਹੀਂ ਹੈਗਾ। ਹਥਿਆਰ ਜਿਹੜੇ ਦੂਸਰੇ ਬੰਦੇ ਆ, ਜਿਹੜੇ ਨਾਲ ਦੇ ਬੰਦੇ ਆ। ਇਹਦਾ ਕੰਮ ਰੈਕੀ ਕਰਨਾ ਸੀਗਾ ਔਰ ਇਹਨੇ ਪਨਾਹ ਦਿੱਤੀ ਹੈਗੀ ਉਹ ਬੰਦਿਆਂ ਨੂੰ ਆਪਣੀ ਨਾਨੀ ਦੇ ਘਰ, ਮਿਹਰਬਾਦ ਪਿੰਡ ਹੈਗਾ ਤਲਵੰਡੀ ਚੌਧਰੀਆਂ 'ਚ, ਉੱਥੇ ਰੱਖਿਆ ਉਹਨਾਂ ਨੂੰ ਔਰ ਅੱਜ ਸਾਰੀ ਰੈਕੀ ਕਰਕੇ ਉਹਨਾਂ ਨੂੰ ਦੱਸਿਆ ਹੈਗਾ ਰਸਤਾ।
ਸਰ, ਵੱਡੇ ਵੱਡੇ ਗੈਂਗਸਟਰ ਦੇ ਸੰਪਰਕ 'ਚ ਕਿੱਦਾਂ ਆਏ ਜੀ ਸਰ ਇਹ?
ਇਹ ਜਿਹੜਾ ਇੱਕ ਮੇਨ ਬੰਦਾ ਤਰਨਤਾਰਨ ਦਾ ਹੈਗਾ, ਉਹਦੇ ਨੈਟ ਵਿੱਚ ਹੈਗਾ ਉਹ, ਕਿਉਂਕਿ ਉਹ ਵੀ ਤਰਨਤਾਰਨ ਦਾ ਰਹਿਣ ਵਾਲਾ, ਵੱਡਾ ਜਿਹੜਾ ਲੰਡਾ ਜਿਹਨੂੰ ਕਹਿੰਦੇ ਅਸੀਂ, ਉਹ ਵੀ ਤਰਨਤਾਰਨ ਦਾ ਰਹਿਣ ਵਾਲਾ ਤੇ ਇਹ ਬੰਦਾ ਵੀ ਉੱਥੇ ਤਰਨਤਾਰਨ ਦਾ ਰਹਿਣ ਵਾਲਾ, ਜਿਹੜੇ ਬੰਦੇ ਅਸੀਂ ਨੋਮੀਨੇਟ ਕੀਤੇ।
ਇਹ ਸਰ, ਇਹ ਪੈਸੇ ਵਾਸਤੇ ਤੇ ਘਰ ਦੇ ਸਾਰੇ ਕੰਮ ਜੀ?
ਇਹ ਇਹਨਾਂ ਨੂੰ ਥੋੜ੍ਹੇ ਬਹੁਤੇ ਪੈਸੇ ਦਿੰਦੇ ਆ, ਉਹ ਜ਼ਿਆਦਾ ਪੈਸੇ ਹਜੇ ਜਿਹੜਾ ਮੇਨ ਬੰਦਾ ਜਦੋਂ ਸਾਡੇ ਨੈੱਟ ਵਿੱਚ ਆਇਆ ਤਾਂ ਉਹ ਪਤਾ ਲੱਗੂਗਾ। ਜਿਹੜਾ ਪਹਿਲਾਂ ਅਸੀਂ ਬੰਦਾ ਫੜਿਆ ਸੀਗਾ, ਉਹਦੇ ਵਿੱਚ ਉਹਨੂੰ ਸੱਤ ਹਜ਼ਾਰ ਰੁਪਇਆ ਦਿੱਤਾ ਸੀ ਸਿਰਫ ਹਜੇ ਉਹਨਾਂ ਨੇ, ਬਾਕੀ ਉਹਨੂੰ ਇਹ ਲਾਲਚ ਦਿੱਤਾ ਸੀ ਵੀ ਤੈਨੂੰ ਬਾਹਰ ਲੈ ਜਾਵਾਂਗੇ ਅਸੀਂ।
ਵਪਾਰੀ ਵਰਗ ਚ ਹੈ ਵੀ ਸਰ ਪੂਰੀ ਦਹਿਸ਼ਤ ਆ, ਕਿਉਂਕਿ ਲਗਾਤਾਰ ਕਾਲ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਵਪਾਰੀ ਵਰਗ?
ਅਸੀਂ ਤਾਂ ਇਹੋ ਹੀ ਤੁਹਾਨੂੰ ਤੁਹਾਡੇ ਮੀ- ਅਹ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਾਂਗੇ, ਜੇ ਤੁਹਾਡੇ ਕੋਈ ਗੱਲ ਇਦਾਂ ਦੀ ਗੱਲ ਨੋਟਿਸ ਆਉਂਦੀ ਹੈ ਤੇ ਇਮੀਡੀਏਟਲੀ ਸਾਨੂੰ ਦੱਸੋ। ਜਿੱਦਾਂ ਸਾਡੇ ਤਿੰਨ ਕਾਲਾਂ ਟ੍ਰੇਸ ਨੋਟਿਸ ਵਿੱਚ ਆਈਆਂ ਸੀਗੀਆਂ, ਉਹ ਅਸੀਂ ਦੋ ਤੇ ਪ੍ਰੌਮਪਟ ਐਕਸ਼ਨ ਕਰਦੇ ਹੋਏ ਬੰਦੇ ਜਿਹੜੇ ਆ ਨੋਮੀਨੇਟ ਕੀਤੇ ਆ, ਅਰੈਸਟ ਕੀਤੇ ਹੈਗੇ ਆ। ਦੋ ਕਾਲਾਂ ਜਿਹੜੀਆਂ ਸਾਨੂੰ ਉਹ ਫੇਕ ਲੱਗੀਆਂ ਹੈਗੀਆਂ, ਉਹ ਵੀ ਤੁਹਾਨੂੰ ਦੱਸਿਆ ਹੈਗਾ, ਉਹ ਵੀ ਅਸੀਂ ਵੈਰੀਫਾਈ ਕੀਤੀਆਂ ਹੈਗੀਆਂ। ਡਰਨ ਦੀ ਲੋੜ ਨਹੀਂ ਹੈਗੀ। ਇਹੋ ਪੈਡਲਰ ਟਾਈਪ ਬੰਦੇ ਨੇ ਜਿਨ੍ਹਾਂ ਨੂੰ ਇਹੋ ਵਰਕ ਦਿੰਦੇ ਹੈਗੇ ਆ ਤੇ ਅਸੀਂ ਵਰਕ ਕਰਕੇ ਸਾਡੀ ਸੀਏ ਦੀ ਟੀਮ ਔਰ ਜਿਹੜੀ Sultanpur Lodhi ਦੀ ਟੀਮ ਹੈਗੀ ਆ, ਡੀਐਸਪੀ ਸਾਹਿਬ ਬੈਠੇ ਆ, ਇੰਸਪੈਕਟਰ ਸੀਏ ਬੈਠੇ, ਟੈਕਨੀਕਲ ਵਿੰਗ ਦੇ ਸਾਡੇ ਇੰਚਾਰਜ ਬੈਠੇ ਨੇ, ਇਹਨਾਂ ਸਾਰਿਆਂ ਨੇ ਬਹੁਤ ਅੱਛਾ ਕੰਮ ਕੀਤਾ ਔਰ ਬਹੁਤ ਜਲਦੀ ਇਹਨੂੰ ਅਸੀਂ ਟ੍ਰੇਸ ਕੀਤਾ ਹੈਗਾ। ਬਾਕੀ ਹੋਰ ਵੀ ਜੇ ਕਿਸੇ ਕੋਈ ਲੱਗਦਾ ਹੈਗਾ ਪਬਲਿਕ ਨੂੰ ਇਦਾਂ ਦੀ ਕੋਈ ਕਾਲ ਆਈ ਹੈ ਤਾਂ ਤੁਰੰਤ ਸਾਨੂੰ ਦੱਸਣ, ਅਸੀਂ ਉੱਤੇ ਫੌਰੀ ਉੱਤੇ ਐਕਸ਼ਨ ਲਵਾਂਗੇ, ਉਹਨਾਂ ਨੂੰ ਟ੍ਰੇਸ ਕਰਾਂਗੇ। ਕਿਸੇ ਨੂੰ ਘਬਰਾਉਣ ਦੀ, ਕਿਸੇ ਨੂੰ ਡਰਨ ਦੀ ਲੋੜ ਨਹੀਂ ਇਹਨਾਂ ਤੋਂ। Thank you.